ਉਹਨਾਂ ਦੇ ਵੀਰ ਉਹਨਾਂ
ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਆਂ।
ਝੋਨਾ ਆਪਣਾ ਇੱਥੋਂ ਇੱਥੇ ਹੀ ਲੰਘ ਕੇ ਜਾਣਾ ਵਾ, ਇੱਥੇ ਹੀ ਆ।
ਫਿਰੋਜ਼ਪੁਰ ਦਾ ਇਹ ਬਾਰਡਰ ਏਰੀਆ ਹੈ।
ਹਾਂਜੀ, ਚਾਹੀਏ ਜਿਹੜੇ
ਇੱਥੇ ਜਿਹੜਾ ਸਤਲੁਜ ਦਾ ਦਰਿਆ ਇੰਨਾ ਕੁ ਓਵਰਫਲੋ ਹੋ ਚੁੱਕਿਆ ਹੈ।
ਆਪਣਾ ਉਹਦਾ ਇੰਤਜ਼ਾਮ ਕਰਕੇ
ਆ ਜਿਹੜੀ ਤਸਵੀਰ ਪਾਣੀ ਦੀ ਦੇਖ ਰਹੇ ਹੋ ਨਾ ਤੁਸੀਂ, ਇਹ ਕਿਹਾ ਜਾ ਰਿਹਾ ਪੰਦਰਾਂ ਤੋਂ ਵੀਹ ਫੁੱਟ ਪਾਣੀ ਇੱਥੇ ਜਿਹੜਾ ਘੁੰਮ ਰਿਹਾ ਹੈ।
ਬਾਰੇ ਉਹਨਾਂ ਨੂੰ ਪੈਸੇ ਲਓ ਘੁੰਮ ਸਿੰਘ ਕੋਲ ਕਰਾ ਓ ਯਾਰ ਇਹਨਾਂ ਬੁਲਾਈ ਵੀਰੂ ਨੂੰ ਮੜਾ।
ਤਾਂ ਘਰ ਇਹ ਡੁੱਬ ਚੁੱਕੇ ਨੇ।
ਸੰਗਣਾ ਦੱਸ।
ਇਹ ਲਾਸਟ ਦਾ ਬਿਲਕੁਲ ਏਰੀਆ, ਉੱਥੇ ਇਹਨਾਂ ਲੋਕਾਂ ਨੇ ਅੱਜ ਸਮਾਨ ਪਹੁੰਚਾ ਕੇ ਬਹੁਤ ਵੱਡਾ ਉਪਰਾਲਾ ਕੀਤਾ ਹੈ।
ਹਾਲਦਾ ਨਾਲੇ ਤੁਸੀਂ ਤਿੰਨ ਬੰਦੇ, ਤੁਸੀਂ ਤੇ ਦੋ ਮੇਰੇ, ਪੰਜ ਜਣੀਆਂ ਲਈ ਜਾਇਆ ਜੇ। ਹੁਣ ਆਏ ਤੇ ਹੈਗੇ ਹੋ, ਮੈਂ ਮੇਰੀ ਗੱਲ ਕਰਾ ਦੇ ਬਾਈ ਨਾਲ ਮਾੜੀ ਅੱਗੇ ਗੱਲ ਕਰਾਈ ਤੇ ਹੈਗੀ ਆਪਾਂ ਗੱਲ ਕੀ ਕਰਨੀ ਵਾਰ ਵਾਰ।
ਤਾਂ ਨਾਲ ਇਹਨਾਂ ਨੇ ਇੱਕ ਹੋਰ ਗੱਲ ਕਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਸਵਾਲ ਖੜੇ ਹੋ ਰਹੇ ਨਾ ਕਿ ਜਿਹੜਾ ਲੋਕ ਅੱਜ ਤਾਂ ਸਾਰੇ ਇਹਨਾਂ ਦੇ
ਜੀ।
ਆਹ ਤੂੰ ਆਪਦੇ ਵਾਰ ਵਾਰ ਗੱਲ ਕਿਉਂਕਿ ਬਾਈ ਉਹਨਾਂ ਨੇ ਅੱਗੇ ਤਿੰਨ ਬੰਦੇ ਅਸੀਂ ਤੇ ਦੋ ਲੈ ਕੇ ਜਾਣੀਆਂ ਤੁਸੀਂ ਲੈ ਕੇ ਆਓ ਤੈਨੂੰ ਕਹਿਣਗੇ ਯਾਰ ਉਹ ਬਾਈ ਉਹਨਾਂ ਫੋਨ ਲਾਇਆ ਉਹਨਾਂ ਨੂੰ ਖੁਦ।
ਨਾਲ ਖੜ ਕੇ ਪੰਜਾਬੀ, ਤੇ ਜਦੋਂ ਇਹਨਾਂ ਨੂੰ ਲੋੜ ਪੈਣੀ ਹੈ ਫਸਲਾਂ ਦੀ, ਜ਼ਮੀਨਾਂ ਦੀ, ਇਹਨਾਂ ਦੇ ਜਦੋਂ ਘਰ ਤਬਾਹ ਹੋਣਗੇ ਉਦੋਂ ਮਦਦ ਨਹੀਂ ਕਰਨੀ ਕਿਸੇ ਨੇ। ਤਾਂ ਉਹ ਵੀ ਇਹਨਾਂ ਨੇ ਅੱਜ ਇੱਕ ਐਲਾਨ ਕਰਤਾ ਕਿ ਅਸੀਂ ਆਪਦੇ ਟਰੈਕਟਰ ਲੈ ਕੇ ਕਿਤੇ ਫੇਰ ਆਉਣਾ, ਇਹਨਾਂ ਨੇ ਇਹਨਾਂ ਦੀਆਂ
ਹੈਲੋ।
ਵੀਰ ਜੀ, ਮੇਰਾ ਫੋਨ ਟੁੱਟ ਗਿਆ ਸਾਰਾ ਤੇ ਬਾਰਾਂ ਸੌ ਰੁਪਈਆ ਲੱਗਣਾ ਜੇ ਤਿੰਨ ਹਜ਼ਾਰ
ਜ਼ਮੀਨਾਂ ਜਿਹੜੀਆਂ ਦੁਬਾਰਾ ਫੇਰ ਬਰਕਰਾਰ ਕਰਨੀਆਂ, ਚਲਾਉਣੀਆਂ, ਫਸਲਾਂ ਇਹਨਾਂ ਦੀਆਂ ਤਿਆਰ ਕਰਨ ਦੀ ਕੋਸ਼ਿਸ਼ ਕਰਨੀ ਹੈ। ਤਾਂ ਬਹੁਤ ਵਧੀਆ ਜਿਹੜਾ ਉਪਰਾਲਾ ਇਸ ਟੀਮ ਵੱਲੋਂ ਕੀਤਾ ਗਿਆ ਹੈ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਲੋਕਾਂ ਤੱਕ ਜਿਹੜਾ ਸਮਾਨ ਹੈ ਜੇ ਪਹੁੰਚਾਉਣਾ ਚਾਹੁੰਦੇ ਹੋ ਤੁਸੀਂ, ਬਿਲਕੁਲ ਲਾਸਟ ਤੱਕ ਪਹੁੰਚਾਓ ਤੇ ਨਾਲ ਇਹ ਜ਼ਰੂਰ ਅਗਲੇ ਨੂੰ ਹੌਸਲਾ ਦੇ ਕੇ ਆਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਲਾ ਦੋ ਸਾਲ ਤੁਹਾਡੇ ਨਾਲ ਖੜਨਾ ਪਵੇ, ਸਾਨੂੰ ਜਿੱਥੇ ਮਰਜ਼ੀ ਬੁਲਾਓ ਜੇ, ਅਸੀਂ ਤੁਹਾਡੀ ਕਵਰੇਜ ਕਰਾਂਗੇ, ਤੁਹਾਡਾ ਮੈਸੇਜ ਪੂਰੀ ਦੁਨੀਆ ਤੱਕ ਪਹੁੰਚਾਵਾਂਗੇ।
ਆਪਦੇ ਨਾਲ ਦਿਆਂ ਨੂੰ ਫੋਨ ਲਾ ਰਹੇ ਹੁੰਨੇ ਆ। ਹੈ ਵੀਰ, ਤੁਹਾਡੇ।
ਧੰਨਵਾਦ।